ਵੀਰ ਸਿੰਘ ਜੀ ਦਾ ਬਿਆਨ ਸੁਣ ਕੇ ਉਹਨਾਂ ਤੇ ਕੁਝ ਸਵਾਲ ਦਾਸ ਕਰਨਾ ਚਾਹੁੰਦਾ ਹੈ, ਪਰ ਇਹ ਸਵਾਲ ਬਹੁਤ ਹੀ ਨਿਮਰਤਾ ਤੇ ਨਤਮਸਤਕ ਹੁੰਦਿਆਂ ਬੇਨਤੀ ਰੂਪ ਵਿੱਚ ਹਨ ਕਿ ਆਪ ਜੀ ਅੱਜ ਕਹਿ ਰਹੇ ਹੋ ਕਿ ਤਾਜਪੋਸ਼ੀ ਵੇਲੇ ਮਰਿਆਦਾ ਭੰਗ ਹੋਈ ਹੈ, ਤੇ ਇਸ ਨੂੰ ਜਿਹੜਾ ਤਾਜਪੋਸ਼ੀ ਅੰਮ੍ਰਿਤ ਵੇਲੇ ਕਰਨ ਦਾ ਕਾਰਨ ਹੈ ਸੰਤ ਬਾਬਾ ਬਲਵੀਰ ਸਿੰਘ ਜੀ ਚੱਲਦਾ ਵਹੀਰ ਨਿਹੰਗ ਸਿੰਘਾਂ ਦੀ ਬੁੱਢਾ ਦਲ ਜਥੇਬੰਦੀ ਵੱਲੋਂ ਕਿ ਅਸੀਂ ਰੁਕਾਵਟ ਪਾਵਾਂਗੇ, ਤਾਜਪੋਸ਼ੀ ਹੋਣ ਨਹੀਂ ਦੇਵਾਂਗੇ। ਉਸ ਨੂੰ ਮੱਦੇ ਨਜ਼ਰ ਰੱਖਦਿਆਂ ਹੋਇਆਂ ਸਮਾਂ ਬਦਲਿਆ ਗਿਆ ਤਾਂ ਕਿ ਲੜਾਈ ਨਾ ਹੋਵੇ। ਔਰ ਆਪ ਜੀ ਨੇ ਕਿਹਾ ਵੀ ਹੈ ਕਿ ਪਹਿਲੀ ਦਸਤਾਰ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਾਹਿਬ ਦਿੰਦੇ ਹਨ, ਤੇ ਆਪ ਜੀ ਨੂੰ ਪੱਤਰ ਮਿਲਣ ਦੇ ਬਾਵਜੂਦ ਆਪ ਜਿਹੜਾ ਹੈ ਉੱਥੇ ਨਹੀਂ ਪਹੁੰਚੇ ਔਰ ਨਹੀਂ ਤੁਸੀਂ ਜਿਹੜੀ ਹੈ ਦਸਤਾਰ ਦੇਣ ਲਈ ਪਹਿਲ ਕੀਤੀ। ਦੂਸਰੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਆਪ ਜੀ ਇਹ ਕਹਿ ਰਹੇ ਹੋ ਕਿ ਗ੍ਰੰਥੀ ਪਹਿਲੀ ਪੱਗ ਦਿੰਦਾ ਹੈ, ਤੇ ਆਪ ਜੀ ਉਸ ਵਿੱਚ ਅਸਫਲ ਰਹੇ ਹੋ, ਮਰਿਆਦਾ ਦਾ ਉਲੰਘਣ ਸ਼ਾਇਦ ਆਪ ਜੀ ਵੱਲੋਂ ਵੀ ਹੋਇਆ ਹੈ। ਜਥੇਦਾਰ ਗੜਗੱਜ ਸਾਹਿਬ ਜਦ ਸ੍ਰੀ ਅਕਾਲ ਤਖਤ ਸਾਹਿਬ ਆਏ ਤੇ ਉਸ ਵੇਲੇ ਵੀ ਤੁਹਾਨੂੰ ਬੁਲਾਇਆ ਗਿਆ, ਪਰ ਤੁਸੀਂ ਦਸਤਾਰ ਦੇਣ ਵਾਸਤੇ ਨਹੀਂ ਆਏ। ਦਰਬਾਰ ਸਾਹਿਬ ਜਦ ਹਰਮੰਦਰ ਸਾਹਿਬ ਆਏ, ਤੁਸੀਂ ਦਸਤਾਰ ਨਹੀਂ ਦਿੱਤੀ, ਨਾ ਸਰੋਪਾਓ ਦਿੱਤਾ, ਬਲਕਿ ਤੁਹਾਡੇ ਨਾਲੋਂ ਤਾਂ ਚੰਗੇ ਰਹਿ ਗਏ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਜਿਨ੍ਹਾਂ ਨੂੰ ਸ੍ਰੀ ਕੇਸਗੜ੍ਹ ਸਾਹਿਬ ਤੋਂ ਸੇਵਾ ਮੁਕਤ ਕੀਤਾ ਤੇ ਦਰਬਾਰ ਸਾਹਿਬ ਸੇਵਾ ਵਿੱਚ ਰਹਿਣ ਦਿੱਤਾ। ਸ਼ਾਇਦ ਮਨ ਵਿੱਚ ਕੋਈ ਈਰਖਾ ਹੈ ਕਿ ਤੁਸੀਂ ਦਸਤਾਰ ਦੇਣ ਜਾਂ ਸਰੋਪਾ ਦੇਣ ਨਹੀਂ ਆਏ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਨੂੰ ਵੀ ਜਦ ਸੇਵਾ ਮੁਕਤ ਕੀਤਾ ਗਿਆ, ਉਸ ਵੇਲੇ ਵੀ ਤੁਸੀਂ ਸਰੋਪਾ ਨਹੀਂ ਦਿੱਤਾ। ਉਹ ਹੁਣ ਤੱਕ ਇਹ ਗੱਲ ਕਹਿੰਦੇ ਰਹੇ ਵੀ ਮੈਨੂੰ ਤਾਂ ਹਰਪ੍ਰੀਤ ਸਿੰਘ ਹੁਣੀ ਕਿ ਮੈਨੂੰ ਤਾਂ ਸਰਦਾਰ ਰਘਬੀਰ ਸਿੰਘ ਜੀ ਹੁਣਾਂ ਨੇ ਸਰੋਪਾ ਹੀ ਨਹੀਂ ਦਿੱਤਾ। ਇਹ ਕੁਝ ਬੇਨਤੀਆਂ ਹਨ। ਇੱਥੇ ਕੁਝ ਈਰਖਾ ਤਾਂ ਨਹੀਂ ਕਿ ਮੈਨੂੰ ਉਤਾਰਿਆ ਤੇ ਮੈਂ ਕੋਈ ਸਰੋਪਾ ਨਾ ਦੇਵਾਂ, ਜਾਂ ਜਾਣਬੁੱਝ ਕੇ ਤੁਸੀਂ ਮਾਹੌਲ ਖਰਾਬ ਕਰਨ ਵਾਲਿਆਂ ਦੇ ਹੱਕ ਵਿੱਚ ਬਿਆਨਬਾਜ਼ੀ ਕਰ ਰਹੇ ਹੋ। ਪੰਥ ਵਾਸਤੇ ਇਹ ਘੜੀ ਸਮਝਣ ਦੀ ਹੈ। ਆਪ ਜੀ ਨੂੰ ਵੀ ਨਿਮਰਤਾ ਸਹਿਤ ਨਤਮਸਤਕ ਹੁੰਦਿਆਂ, ਤੁਹਾਡੀ ਪੋਸਟ ਬਹੁਤ ਵੱਡੀ ਹੈ, ਬੇਨਤੀ ਕਰਦੇ ਹਾਂ ਕਿ ਇਹੋ ਜਿਹੇ ਬਿਆਨ ਆਪ ਜੀ ਨਾ ਦਿਓ ਜਿਸ ਨਾਲ ਕੌਮ ਵਿੱਚ ਦੁਬਿਧਾ ਹੋਰ ਵਧੇ ਔਰ ਹੋਰ ਜਿਹੜਾ ਉਹ ਖਿਲਾਰਾ ਪਵੇ।